ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਲੋਕ ਨੇ ਜਿਹੜੇ ਜਨਮ ਅਤੇ ਮੌਤ ਦਾ ਸਰਟੀਫਿਕੇਟ ਬਣਾਉਣ ਆਉਂਦੇ ਨੇ, ਪਰ ਪਿਛਲੇ 6 ਦਿਨਾਂ ਤੋਂ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਜੀ ਹਾਂ, ਦਰਅਸਲ ਕਰਮਚਾਰੀਆਂ ਦੇ ਵੱਲੋਂ ਛੁੱਟੀ ਲੈ ਲਈ ਗਈ ਹੈ, ਉਹ ਵੀ ਦਫ਼ਤਰ ਦੇ ਵਿੱਚ ਬਿਨਾਂ ਕਿਸੇ ਨੂੰ ਇਤਲਾਹ ਦਿੱਤੇ। ਜੀ ਹਾਂ, ਇੱਕ ਮਹਿਲਾ ਕਰਮਚਾਰੀ ਜਿਹੜੀ ਕਿ 15 ਦਿਨ ਦੀ ਛੁੱਟੀ ਲੈ ਕੇ ਗਈ ਹੈ ਔਰ ਆਫਿਸ ਦੇ ਵਿੱਚ ਕਿਸੇ ਨੂੰ ਵੀ ਉਸਨੇ ਇਤਲਾਹ ਨਹੀਂ ਦਿੱਤੀ। ਇਸ ਤੋਂ ਇਲਾਵਾ ਤੁਹਾਨੂੰ ਜ਼ਰੂਰ ਦੱਸ ਦਿੰਦੇ ਹਾਂ ਕਿ ਉਸਦੇ ਨੰਬਰ ਦੇ ਉੱਤੇ ਆਈਡੀ ਬਣੀ ਹੋਈ ਹੈ। ਲੋਕ ਨੇ ਜਿਹੜੇ ਲਗਾਤਾਰ ਅਪਲਾਈ ਕਰਦੇ ਨੇ, ਬਾਕੀ ਕਰਮਚਾਰੀ ਉਸਦੇ ਨੰਬਰ ਤੇ ਜਿਹੜੀ ਬਣੀ ਹੋਈ ਆਈਡੀ ਹੈ ਉਸ ਤੇ ਅਪਲਾਈ ਕਰਦੇ ਨੇ ਔਰ OTP ਹੈ ਜਿਹੜਾ ਉਸ ਮਹਿਲਾ ਕਰਮਚਾਰੀ ਨੂੰ ਜਾਂਦਾ ਹੈ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ 6 ਦਿਨ ਉਸ ਨੂੰ ਹੋ ਗਏ ਨੇ ਛੁੱਟੀ ਤੇ ਗਈ ਨੂੰ ਔਰ ਉਸਨੇ ਆਪਣਾ ਫੋਨ ਵੀ ਹੈ ਜਿਹੜਾ ਬੰਦ ਕਰ ਲਿਆ। ਤਾਂ ਔਸਤਨ ਰੋਜ਼ਾਨਾ ਕਹਿ ਸਕਦੇ ਹਾਂ ਕਿ 15 ਤੋਂ 25 ਲੋਕ ਨੇ ਜਿਹੜੇ ਆਉਂਦੇ ਨੇ ਜਨਮ ਤੇ ਮੌਤ ਦਾ ਸਰਟੀਫਿਕੇਟ ਬਣਵਾਉਣ, ਪਰ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਲੱਗਦਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਐਕਸ਼ਨ ਹੋਰ ਲਿਆ ਜਾਏਗਾ।
ਸਾਡੇ ਹਸਪੀਟਲ ਵਿੱਚ ਜਿਹੜੀ ਇੱਕ ਸਾਡੇ ਮੈਡਮ ਸੀਗੇ ਕਮਲ, ਜਿਹੜੇ ਇਸ ਨੂੰ ਡੀਲ ਕਰਦੇ ਸੀ, ਪਿਛਲੇ 14 ਸਾਲ ਤੋਂ ਇਹ ਜਨਮ ਮੌਤ ਦੇ ਸਰਟੀਫਿਕੇਟ ਡੀਲ ਕਰ ਰਹੀ ਸੀਗੀ। ਉਹ ਪਿਛਲੇ ਮਹੀਨੇ ਕੁਝ ਆਪਣੇ ਕੰਮ ਕਰਕੇ ਛੁੱਟੀ ਲੈ ਗਈ ਸੀਗੀ ਤੇ ਛੁੱਟੀ ਉਹਦੀ ਜਿਹੜੀ ਛੁੱਟੀ ਦੌਰਾਨ ਇਸ ਤਰ੍ਹਾਂ ਸੀ ਕਿ ਜਿਹੜੇ ਜਿਹੜੇ ਸਰਟੀਫਿਕੇਟ ਬਣਦੇ ਆ, ਉਹਨਾਂ ਦਾ OTP, ਕਿਉਂਕਿ ਆਈਡੀ ਉਹਦੇ ਨਾਂ ਤੇ ਬਣੀ ਹੋਈ ਸੀ ਪਿਛਲੇ 14 ਸਾਲ ਤੋਂ, ਉਹਦੇ ਫੋਨ ਤੇ OTP ਆਉਣਾ ਤੇ ਉਸ OTP ਕਰਕੇ ਸਰਟੀਫਿਕੇਟ ਜਨਰੇਟ ਹੁੰਦੇ ਸੀਗੇ। ਸੈਚਰਡੇ ਤੇ OTP ਦੇ ਰਹੀ ਸੀਗੀ ਅੱਜ ਤੋਂ 4-5 ਦਿਨ ਪਹਿਲਾਂ। ਉਹ 4-5 ਦਿਨ ਤੋਂ OTP ਬੰਦ, ਫੋਨ ਸਵਿਚ ਆਫ ਆ ਰਿਹਾ ਤੇ ਹੁਣ ਉਸ ਕਰਕੇ ਸਾਡੇ ਸਾਰੇ ਕੰਮ, ਕਾਫੀ ਕੰਮ ਰੁਕ ਗਿਆ ਹੈ। ਅਸੀਂ ਉਹਦੇ ਘਰ ਵੀ ਇੱਕ ਭੇਜੇ ਸੀ ਆਪਣੇ ਇੱਕ ਬਟਾਲੇ ਘਰ ਉਹਦਾ, ਉਹਦੇ ਘਰ ਅਸੀਂ ਇੱਕ ਆਪਣਾ ਕਰਮਚਾਰੀ ਭੇਜਿਆ ਸੀਗਾ ਤੇ ਦੱਸਿਆ ਕਿ ਉਹ ਕਾਫੀ ਦੇਰ ਤੋਂ ਉਹਦਾ ਘਰ ਬੰਦ ਹੈ ਤੇ ਉਹ ਕਿਸੇ ਨੂੰ ਉਹਦੇ ਬਾਰੇ ਨਹੀਂ ਪਤਾ ਕਿ ਕੌਣ ਕਿੱਥੇ ਹੈ। ਕਾਫੀ ਕੋਈ 10-15 ਦਿਨ ਤੋਂ ਘਰ ਦਾ ਬੰਦ ਬੰਦ ਪਿਆ ਸੀਗਾ।
ਕਿੰਨੇ ਦਿਨ ਦੀ ਛੁੱਟੀ ਲੈ ਕੇ ਗਏ ਸੀ ਉਹ?
ਉਹ ਛੁੱਟੀ ਤੇ ਲੈ ਗਈ ਸੀ ਸਾਡੇ ਕੋਲੋਂ ਕੋਈ ਹਫ਼ਤੇ 10 ਦਿਨ ਦੀ। ਉਸ ਤੋਂ ਬਾਅਦ ਉਹ ਪਰ 10 ਦਿਨ ਦੌਰਾਨ ਉਹ ਸਾਡੇ ਨਾਲ ਫੋਨ ਤੇ ਸਾਡੇ ਇੰਟਰੈਕਟ ਰਹੀ ਹੈ। ਉਹ ਸਾਨੂੰ OTP ਉਹਦੇ ਫੋਨ ਤੇ ਆਉਣਾ ਸੀਗਾ, ਕਿਉਂਕਿ ਬੜਾ ਲੰਬਾ ਪ੍ਰੋਜੈਕਟ ਇਹ ਕਿ ਕਿਸੇ ਹੋਰ ਫੋਨ ਤੇ ਕਰਨਾ ਵਾਸਤੇ। ਤੇ ਪਰ ਪਿਛਲੇ 4-5 ਦਾ ਫੋਨ ਹੀ ਤਾਂ ਬੰਦ ਆ ਰਿਹਾ, ਇਸ ਕਰਕੇ ਸਾਨੂੰ ਇਹ ਬੜੀ ਪ੍ਰੋਬਲਮ ਆ ਰਹੀ ਸੀਗੀ। ਫਿਰ ਅਸੀਂ DC ਸਾਹਿਬ ਆਫਿਸ ਦੀ ਗੱਲ ਕੀਤੀ ਹੈ ਕਿ ਸਾਨੂੰ ਉਹਨਾਂ ਕਿ ਕਿਸੇ ਇੱਕ ਹੋਰ EMPLOYEE ਨੂੰ ਅਸੀਂ ਭੇਜ ਉਹਦਾ OTP ID generate ਕਰਨੀ, ਪਰ ਥੋੜ੍ਹਾ ਟਾਈਮ ਲੱਗਦਾ ਉਹਦਾ। ਅੱਜ ਅਸੀਂ EMPLOYEE ਨੂੰ ਭੇਜਤਾ ਉੱਥੇ DC ਸਾਹਿਬ ਕੋਲ, ਉਹਦੀ ਆਈਡੀ ਜਨਰੇਟ ਹੋਣ ਲੱਗੀ ਹੈ, ਜਿਹੜਾ ਕਿ ਇੱਕ ਦੋ ਦਿਨ ਚ ਆਪਾਂ ਕੰਮ ਸ਼ਾਇਦ ਦੁਬਾਰਾ ਸਟਾਰਟ ਹੋ ਜਾਏ।
ਤੇ ਇਹਨਾਂ ਦੀ ਛੁੱਟੀ ਖਤਮ ਹੋ ਚੁੱਕੀ ਹੈ?
ਛੁੱਟੀ ਤਾਂ ਕਾਫੀ ਦੇਰ ਖਤਮ ਹੋ ਚੁੱਕੀ ਹੈ। ਉਸ ਵਕਤ ਫੋਨ ਸਵਿਚ ਆਫ ਆ ਰਿਹਾ, ਕੋਈ ਇਨਫੋਰਮੇਸ਼ਨ ਨਹੀਂ, ਕੁਛ ਨਹੀਂ ਦੱਸਿਆ।
ਕਿੰਨਾ ਕੁ ਲੰਬਾ ਪ੍ਰੋਸੀਜਰ ਹੈ ਜਿਹੜਾ ਨਵਾਂ ਆਈਡੀ ਤਿਆਰ ਕਰਨੀ ਹੈ ਔਰ ਉਹਦੇ ਨਾਲ ਅਟੈਚਮੈਂਟ ਕਰਨੀ ਹੈ ਸਾਰੀ?
ਨਹੀਂ, ਉਹ ਅਸੀਂ ਆਈਡੀ ਅੱਜ ਅਸੀਂ ਆਪਣੇ ਭੇਜਤਾ ਤੇ ਆਈਡੀ ਸ਼ਾਇਦ ਕੱਲ੍ਹ ਤੱਕ ਆਈਡੀ ਸਟਾਰਟ ਹੋ ਜਾਏਗੀ।
ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਏਗਾ?
ਹਾਂ, ਕੰਮ ਵੀ ਸਟਾਰਟ ਕਰਾਂਗੇ।